ਭਾਸ਼ਾ ਵਿਭਾਗ ਪੰਜਾਬ ਵੱਲੋਂ ਹਰ ਸਾਲ ਪੰਜਾਬੀ ਦੀਆਂ ਸਰਵੋਤਮ ਪੁਸਤਕਾਂ ਨੂੰ ਪੁਰਸਕਾਰਤ ਕੀਤਾ ਜਾਂਦਾ ਹੈ, ਜਿਸ ਵਿੱਚ ਇਹਨਾਂ ਦੇ ਲੇਖਕਾਂ ਨੂੰ 31,000 ਰੁਪਏ ਨਕਦ, ਸਨਮਾਨ ਚਿੰਨ੍ਹ ਤੇ ਦੁਸ਼ਾਲਾ ਭੇਟ ਕੀਤਾ ਜਾਂਦਾ ਹੈ। ਇਸ ਸਾਲ ਦੇ ਪੁਰਸਕਾਰ ਲਈ ਸਾਡੇ ਕੋਲ 2024 ਵਿੱਚ ਛਪੀਆਂ 273 ਪੁਸਤਕਾਂ ਪ੍ਰਾਪਤ ਹੋਈਆਂ, ਜਿਨ੍ਹਾਂ ਵਿੱਚੋਂ ਵੱਖ-ਵੱਖ ਵੰਨਗੀਆਂ ਦੀਆਂ ਅਸੀਂ 10 ਪੁਸਤਕਾਂ ਪੁਰਸਕਾਰ ਵਾਸਤੇ ਚੁਣੀਆਂ ਨੇ, ਸਾਡੇ ਮੁਲਾਂਕਣਕਾਰਾਂ ਵੱਲੋਂ ਕੀਤੇ ਮੁਲਾਂਕਣ ਦੇ ਆਧਾਰ ਤੇ। ਤੇ ਅਸੀਂ ਅੱਜ ਇਹਨਾਂ ਦਾ ਐਲਾਨ ਕਰਦੇ ਹਾਂ, ਉਹਨਾਂ 10 ਕਿਤਾਬਾਂ ਦਾ। 2025 ਦਾ ਪਹਿਲਾ ਪੁਰਸਕਾਰ ਭਾਈ ਵੀਰ ਸਿੰਘ ਪੁਰਸਕਾਰ, ਜਿਹੜਾ ਜੀਵਨੀ, ਸਵੈ ਜੀਵਨੀ, ਯਾਦਾਂ ਤੇ ਰੇਖਾ ਚਿੱਤਰ ਲਈ ਦਿੱਤਾ ਜਾਂਦਾ, ਉਹਦੇ ਲਈ ਗੁਰਿੰਦਰਜੀਤ ਸਿੰਘ ਦੀ ਕਿਤਾਬ ਬਰਫ਼ ਵਿੱਚ ਉੱਗੇ ਅਮਲਤਾਸ ਚੁਣੀ ਗਈ ਹੈ। ਨਾਨਕ ਸਿੰਘ ਪੁਰਸਕਾਰ ਨਾਵਲ ਲਈ ਦਿੱਤਾ ਜਾਂਦਾ ਤੇ ਇਸ ਵਾਰ ਜਸਵੀਰ ਰਾਣਾ ਦਾ ਨਾਵਲ 70 ਫੀਸਦੀ ਪ੍ਰੇਮ ਕਥਾ, 70 ਫੀਸਦੀ ਪ੍ਰੇਮ ਕਥਾ, ਜਸਵੀਰ ਰਾਣਾ ਦੀ ਕਿਤਾਬ ਨੂੰ ਦਿੱਤਾ ਜਾਣਾ ਨਾਨਕ ਸਿੰਘ ਪੁਰਸਕਾਰ। ਇਸੇ ਤਰ੍ਹਾਂ ਪ੍ਰਿੰਸੀਪਲ ਸੁਜਾਨ ਸਿੰਘ ਪੁਰਸਕਾਰ ਕਹਾਣੀ ਤੇ ਮਿੰਨੀ ਕਹਾਣੀ ਦੀ ਕਿਤਾਬ ਨੂੰ ਦਿੱਤਾ ਜਾਂਦਾ ਤੇ 2025 ਦਾ ਇਹ ਪੁਰਸਕਾਰ ਭਗਵੰਤ ਰਸੂਲਪੁਰੀ ਦੀ ਪੁਸਤਕ ਡਿਲੀਵਰੀ ਮੈਨ ਨੂੰ ਦਿੱਤਾ ਜਾਣਾ ਹੈ। ਗੁਰਬਖਸ਼ ਸਿੰਘ ਪ੍ਰੀਤਲੜੀ ਪੁਰਸਕਾਰ ਨਿਬੰਧ, ਸਫ਼ਰਨਾਮਾ, ਵਿਅੰਗ, ਇਹਨਾਂ ਦੀ ਜਿਹੜੀ ਸਭ ਤੋਂ ਬਿਹਤਰ ਕਿਤਾਬ ਹੁੰਦੀ ਹੈ, ਉਸ ਨੂੰ ਦਿੱਤਾ ਜਾਂਦਾ ਤੇ 2025 ਦਾ ਇਹ ਪੁਰਸਕਾਰ ਡਾਕਟਰ ਪਰਮਜੀਤ ਢੀਂਗਰਾ ਦੀ ਕਿਤਾਬ, ਕਿਤਾਬ ਜੋ ਅਜੇ ਬਾਕੀ ਹੈ, ਇਸ ਨੂੰ ਦਿੱਤਾ ਜਾਏਗਾ। ਗਿਆਨੀ ਗੁਰਮੁਖ ਸਿੰਘ ਮੁਸਾਫਰ ਕਵਿਤਾ ਲਈ ਦਿੱਤਾ ਜਾਂਦਾ। ਇਸ ਪੁਰਸਕਾਰ ਲਈ ਸ਼ਮੀਲ ਦੀ ਕਿਤਾਬ ਤੇਗ ਚੁਣੀ ਗਈ ਹੈ। ਇਸ ਨੂੰ ਗਿਆਨੀ ਗੁਰਮੁਖ ਸਿੰਘ ਮੁਸਾਫਰ ਕਵਿਤਾ ਪੁਰਸਕਾਰ ਮਿਲੇਗਾ। ਪ੍ਰੋਫੈਸਰ ਗੁਰਦਿਆਲ ਸਿੰਘ ਪੁਰਸਕਾਰ ਅਨੁਵਾਦ ਵਿੱਚ ਦਿੱਤਾ ਜਾਂਦਾ ਤੇ ਚੰਦਰ ਤ੍ਰਿਖਾ ਦੀ ਕਿਤਾਬ ਦਾ ਵਧੀਆ ਅਨੁਵਾਦ ਕੀਤਾ ਡਾਕਟਰ ਸੁਭਾਸ਼ ਭਾਸਕਰ ਨੇ ਤੇ ਉਹਨਾਂ ਦੀ ਕਿਤਾਬ ਅਣਵੰਡਿਆ ਪੰਜਾਬ ਨੂੰ ਪ੍ਰੋਫੈਸਰ ਗੁਰਦਿਆਲ ਸਿੰਘ ਪੁਰਸਕਾਰ ਭੇਂਟ ਕੀਤਾ ਜਾਊਗਾ। ਡਾਕਟਰ ਐਮ.ਐਸ. ਰੰਧਾਵਾ ਪੁਰਸਕਾਰ ਗਿਆਨ ਸਾਹਿਤ ਲਈ ਜਾਂ ਸਭ ਤੋਂ ਵਧੀਆ ਸੰਪਾਦਨ ਦੀ ਕਿਤਾਬ ਨੂੰ ਦਿੱਤਾ ਜਾਂਦਾ ਤੇ ਇਸ ਵਾਸਤੇ ਇਸ ਵਾਰ ਚੁਣੀ ਗਈ ਆਮੀਆ ਕੁੰਵਰ ਦੁਆਰਾ ਸੰਪਾਦਿਤ ਕਿਤਾਬ ਇਮਰੋਜ਼ਨਾਮਾ, ਇਸ ਨੂੰ ਇਹ ਪੁਰਸਕਾਰ ਦਿੱਤਾ ਜਾਏਗਾ। ਗੁਰੂ ਹਰਕ੍ਰਿਸ਼ਨ ਪੁਰਸਕਾਰ ਬਾਲ ਸਾਹਿਤ ਲਈ ਦਿੱਤਾ ਜਾਂਦਾ ਤੇ ਇਸ ਵਾਸਤੇ ਇੰਦਰਪ੍ਰੀਤ ਸਿੰਘ ਧਾਮੀ ਦਾ ਨਾਵਲ ਸੁਪਨ ਸਾਜ਼ ਚੁਣਿਆ ਗਿਆ ਇਸ ਪੁਰਸਕਾਰ ਲਈ। ਇਸੇ ਤਰ੍ਹਾਂ ਡਾਕਟਰ ਅਤਰ ਸਿੰਘ ਪੁਰਸਕਾਰ ਆਲੋਚਨਾ ਦੀ ਸਭ ਤੋਂ ਬਿਹਤਰ ਕਿਤਾਬ ਨੂੰ ਦਿੱਤਾ ਜਾਂਦਾ ਤੇ ਇਸ ਵਾਸਤੇ ਚੁਣੀ ਗਈ ਗੁਰਦੀਪ ਸਿੰਘ ਦੀ ਪੁਸਤਕ ਇਹ ਦੇਸ ਪੰਜਾਬ ਦੀ ਸਮਝ ਨਹੀਂ, ਇਹ ਦੇਸ ਪੰਜਾਬ ਦੀ ਸਮਝ ਨਹੀਂ, ਗੁਰਦੀਪ ਦੀ ਕਿਤਾਬ, ਇਸ ਨੂੰ ਦਿੱਤਾ ਜਾਏਗਾ ਡਾਕਟਰ ਅਤਰ ਸਿੰਘ ਪੁਰਸਕਾਰ।
ਭਾਈ ਕਾਹਨ ਸਿੰਘ ਨਾਭਾ ਪੁਰਸਕਾਰ ਪੰਜਾਬੀ ਟੀਕਾਕਾਰੀ, ਕੋਸ਼ਕਾਰੀ, ਭਾਸ਼ਾ ਵਿਗਿਆਨ ਜਾਂ ਵਿਆਕਰਣ ਨਾਲ ਸੰਬੰਧਿਤ ਪੁਸਤਕ ਲਈ ਦਿੱਤਾ ਜਾਂਦਾ ਤੇ ਇਸ ਵਾਰ ਜਗਤਾਰ ਸਿੰਘ ਸੋਖੀ ਦੀ ਪੁਸਤਕ ਪੰਜਾਬੀ ਸਮਾਨਾਰਥਕ ਕੋਸ਼ ਨੂੰ ਇਹ ਦਿੱਤਾ ਜਾਣਾ। ਪੰਜਾਬੀ ਸਮਾਨਾਰਥਕ ਕੋਸ਼, ਜਗਤਾਰ ਸਿੰਘ ਸੋਖੀ ਦੀ ਕਿਤਾਬ। ਇਹ ਸਾਡੀਆਂ ਨੇ 10 ਕਿਤਾਬਾਂ ਜਿਨ੍ਹਾਂ ਨੂੰ 2025 ਦੇ ਪੁਰਸਕਾਰ ਅਸੀਂ ਨਵੰਬਰ ਮਹੀਨੇ ਦੇ ਆਰੰਭ ਵਿੱਚ, ਜਦੋਂ ਅਸੀਂ ਪੰਜਾਬੀ ਮਾਹ ਦਾ ਉਦਘਾਟਨੀ ਸਮਾਗਮ ਹੋਏਗਾ, ਉਹਦੇ ਵਿੱਚ ਦਿਆਂਗੇ। ਹਰੇਕ ਲੇਖਕ ਨੂੰ 31,000 ਰੁਪਏ, ਇੱਕ ਦੁਸ਼ਾਲਾ, ਸਨਮਾਨ ਚੰਡ ਇਹਦੇ ਤਹਿਤ ਭੇਂਟ ਕੀਤਾ ਜਾਂਦਾ। ਮੈਂ ਆਪਣੇ ਸਾਰੇ ਮੁਲਾਂਕਣਕਾਰਾਂ ਦਾ ਇਸ ਮੁਲਾਂਕਣ ਲਈ ਉਹਨਾਂ ਵੱਲੋਂ ਕੀਤੀ ਮਿਹਨਤ ਤੇ ਦਿੱਤੇ ਸਮੇਂ ਲਈ ਬਹੁਤ ਧੰਨਵਾਦ ਕਰਦਾ ਤੇ ਇਹ ਪੁਰਸਕਾਰ ਪ੍ਰਾਪਤ ਕਰਨ ਜਾ ਰਹੇ ਸਾਰੇ ਸਾਹਿਤਕਾਰਾਂ ਨੂੰ, ਵਿਦਵਾਨਾਂ ਨੂੰ ਹਾਰਦਿਕ ਵਧਾਈ ਦਿੰਦਾ।